ਇੱਕ ਪਾਸੇ ਤਾਂ ਜਿੱਥੇ ਪੰਜਾਬ ਪੁਲਿਸ ਵੱਲੋਂ ਚਲਾਏ ਜਾ ਰਹੇ ਯੁੱਧ ਨਸ਼ਾ ਵਿਰੁੱਧ ਵੱਖ-ਵੱਖ ਸ਼ਹਿਰਾਂ ਵਿੱਚ ਨਸ਼ਾ ਤਸਕਰਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ, ਉੱਥੇ ਹੀ ਖੰਨਾ ਪੁਲਿਸ ਵੱਲੋਂ ਇੱਕ ਅਹਿਮ ਉਪਰਾਲਾ ਕਰਦਿਆਂ ਲੋਕਾਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵਾਂ ਤੋਂ ਜਾਣੂ ਕਰਵਾਉਣ ਦੇ ਮਕਸਦ ਨਾਲ ਲੜਕਿਆਂ ਅਤੇ ਲੜਕੀਆਂ ਦੀਆਂ ਟੀਮਾਂ ਵਿਚਕਾਰ ਫੁੱਟਬਾਲ ਦਾ ਮੈਚ ਕਰਵਾਇਆ ਗਿਆ। ਇਹ ਸਾਰਾ ਉਪਰਾਲਾ ਐਸਐਸਪੀ ਡਾਕਟਰ ਜੋਤੀ ਯਾਦਵ ਬੈਂਸ ਦੀ ਅਗਵਾਈ ਹੇਠ ਕੀਤਾ ਗਿਆ, ਜਿਨ੍ਹਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਇਹ ਫੁੱਟਬਾਲ ਮੈਚ ਲੜਕੀਆਂ ਦੀ ਟੀਮ ਘੁੰਗਰਾਲੀ ਰਾਜਪੂਤ ਅਤੇ ਮੋਹਨਪੁਰ ਅਤੇ ਲੜਕਿਆਂ ਵਿੱਚ ਖੰਨਾ ਦੀ ਟੀਮ ਅਤੇ ਮੋਹਨਪੁਰ ਦੀਆਂ ਟੀਮਾਂ ਵਿਚਕਾਰ ਕਰਵਾਇਆ ਗਿਆ। ਉਨ੍ਹਾਂ ਕਿਹਾ ਕਿ ਪੁਲਿਸ ਦੀ ਕੋਸ਼ਿਸ਼ ਹੈ ਕਿ ਨੌਜਵਾਨਾਂ ਨੂੰ ਜ਼ਿਆਦਾ ਤੋਂ ਜ਼ਿਆਦਾ ਇਸ ਮੁਹਿੰਮ ਨਾਲ ਜੋੜਿਆ ਜਾਵੇ, ਤਾਂ ਜੋ ਉਹ ਨਸ਼ੇ ਤੋਂ ਦੂਰ ਰਹਿ ਸਕਣ। ਉਨ੍ਹਾਂ ਨਾਲ ਹੀ ਨੌਜਵਾਨਾਂ ਦੇ ਮਾਪਿਆਂ ਨੂੰ ਵੀ ਅਪੀਲ ਕੀਤੀ ਕਿ ਉਹ ਵੀ ਆਪਣੇ ਬੱਚਿਆਂ ਦਾ ਖਾਸ ਖਿਆਲ ਰੱਖਣ ਅਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਗਲਤ ਸੁਸਾਇਟੀ ਵਿੱਚ ਨਾ ਪੈਣ ਦੇਣ।
ਅ, ਅੱਜ ਜੋ ਪੰਜਾਬ ਪੁਲਿਸ ਦਾ ਯੁੱਧ ਨਸ਼ਾ ਵਿਰੁੱਧ ਮੁਹਿੰਮ ਚੱਲ ਰਹੀ ਹੈ, ਉਹਦੇ ਅੰਡਰ ਹੀ ਅੱਜ ਅਸੀਂ ਫੁੱਟਬਾਲ ਟੂਰਨਾਮੈਂਟ ਰੱਖਿਆ ਸੀਗਾ ਖੰਨਾ ਵਿਖੇ, ਜਿਹਦੇ ਵਿੱਚ ਦੋ ਕੁੜੀਆਂ ਦੀ ਟੀਮ, ਇੱਕ ਘੁੰਗਰਾਲੀ ਅ, ਖੁਰਦ ਤੇ ਇੱਕ ਅ, ਘੁੰਗਰਾਲੀ ਰਾਜਪੂਤਾਨਾ ਤੇ ਦੂਜੀ ਅ, ਅ, ਮੈਨੂੰ ਮਾ- ਮੋਹਨਪੁਰ ਮੋਹਨਪੁਰ ਦੀ ਟੀਮ ਸੀਗੀ ਤੇ ਅ, ਮੁੰਡੇ ਦੀ ਖੰਨਾ ਦੀ ਤੇ ਇੱਕ ਮੋਹਨਪੁਰ ਦੀ ਟੀਮ ਸੀਗੀ ਤੇ ਚਾਰ ਟੀਮ ਸੀਗੀਆਂ। ਅ, ਬੱਚਿਆਂ ਨੇ ਬਹੁਤ ਹੀ ਵਧੀਆ ਅੱਜ ਅ, ਦੇ ਮੈਚਸ ਕੀਤੇ ਅ, ਤੇ ਸਾਡਾ ਆ ਸਪੋਰਟਸ ਦਾ ਇਵੈਂਟ ਰੱਖਣ ਦਾ ਮੇਨ ਆਹੀ ਪਰਪਸ ਸੀਗਾ ਕਿ ਬੱਚ- ਅ, ਅ, ਬੱਚਿਆਂ ਦੇ ਮੈਚਸ ਰਾਹੀਂ ਇੱਕ ਮੈਸੇਜ ਪਹੁੰਚਾ ਪਾਏ ਕਿ ਸਪੋਰਟਸ ਨੂੰ ਅਪਣਾਉਣ ਲੋਕੀ ਤੇ ਪੋਜ਼ਿਟਿਵ ਡਾਇਰੈਕਸ਼ਨ ਵੱਲ ਬੱਚਿਆਂ ਦਾ, ਸਪੈਸ਼ਲੀ ਯੂਥ ਦਾ ਧਿਆਨ ਉਸ ਵੱਲ ਦੇਣ, ਤਾਂ ਕਿ ਸਪੋਰਟਸ ਨੂੰ ਬੱਚੇ ਆਪਣਾ ਐਜ਼ ਅ ਕਰੀਅਰ ਵੀ ਚੁਣ ਸਕਣ ਤੇ ਨਾਲ ਨਾਲ ਸਪੋਰਟਸ ਅਗਰ ਉਹ ਚੁਣਨਗੇ as a way of life ਤੇ ਫਿਟ ਰਹਿਣਗੇ ਤੇ ਨੈਗੇਟਿਵ ਸਾਈਡ ਨਹੀਂ ਜਾਣਗੇ, ਡਰੱਗਸ ਸਪੈਸ਼ਲੀ ਉਸ ਵੱਲ ਬੱਚੇ ਨਹੀਂ ਜਾਣਗੇ। ਜਿਹੜਾ ਬੱਚਾ ਆਪਣੀ ਸਿਹਤ ਵੱਲ ਧਿਆਨ ਦਿੰਦਾ ਹੈ, ਉਹ ਬੱਚਾ ਮਾੜੀ ਚੀਜ਼, ਡਰੱਗ ਜੈਸੀ ਮਾੜੀ ਚੀਜ਼ ਨੂੰ ਨਹੀਂ ਅਪਣਾਉਂਦਾ। ਤੇ ਸਾਡਾ ਆਹੀ ਪਰਪਸ ਸੀਗਾ ਕਿ ਅ, ਅਸੀਂ ਸਪੋਰਟਸ ਦਾ ਇੱਕ ਮੈਸੇਜ ਦੇਣਾ ਚਾਹੁੰਦੇ ਸੀਗੇ ਤੇ ਸਮਾਜ ਨੂੰ ਮੀਡੀਆ ਰਾਹੀਂ ਸਪੈਸ਼ਲੀ ਆਹ ਮੈਸੇਜ ਦੇਣਾ ਚਾਹੁੰਦੇ ਕਿ ਪੋਜ਼ਿਟਿਵ ਚੀਜ਼ ਜਿ- ਅ, ਜਿਵੇਂ ਕਿ ਸਪੋਰਟਸ ਹੁੰਦਾ ਜਾਂ ਐਜੂਕੇਸ਼ਨ, ਇਹਨਾਂ ਦੇ ਵੱਲ ਬੱਚਿਆਂ ਦਾ ਧਿਆਨ ਅ, ਜ਼ਿਆਦਾ ਫੋਕਸ ਕਰਵਾਉਣ ਤਾਂ ਕਿ ਬੱਚੇ ਨੈਗੇਟਿਵ ਚੀਜ਼ ਵੱਲ ਨਾ ਜਾਣ। ਤੇ ਅੱਜ ਦਾ ਆਹੀ ਇੱਕ ਪਰਪਸ ਸੀਗਾ ਤੇ ਬਹੁਤ ਵਧੀਆ ਅ, ਅੱਜ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਤੇ ਅ, ਪੁਲਿਸ ਵੱਲੋਂ ਵੀ ਵੈਰੀ ਵੈਲ ਆਰਗੇਨਾਈਜ਼ਡ ਇਵੈਂਟ। ਹਾਂਜੀ, ਅਸੀਂ ਬੀਚ ਬੀਚ ਮੇ ਕਰਦੇ ਰਹਿੰਦੇ। ਤੁਸੀਂ ਜਾਣਦੇ ਹੋ ਕਿ ਪੁਲਿਸ ਦਾ ਮੇਨ ਜੋ ਫੋਕਸ ਹੁੰਦਾ ਹੈ ਕ੍ਰਾਈਮ ਪ੍ਰੀਵੈਂਸ਼ਨ ਤੇ ਕ੍ਰਾਈਮ ਡਿਟੈਕਸ਼ਨ ਹੁੰਦਾ ਹੈ, ਬਟ ਜਦੋਂ ਵੀ ਸਾਡਾ ਟਾਈਮ ਲੱਗਦਾ ਹੈ, ਕਿਉਂਕਿ ਅਸੀਂ ਕਮਿਊਨਿਟੀ ਓਰੀਐਂਟਡ ਤੇ ਕਮਿਊਨਿਟੀ ਪੁਲਿਸਿੰਗ ਵੱਲ ਵੀ ਜ਼ਿਆਦਾ ਧਿਆਨ ਦਿੰਦੇ, ਤੇ ਆ ਕਮਿਊਨਿਟੀ ਪੁਲਿਸਿੰਗ ਦਾ ਇੱਕ ਪਾਰਟ ਹੁੰਦਾ ਹੈਗਾ, ਕਮਿਊਨਿਟੀ ਅਸੀਂ ਨੂੰ ਇਨਵੋਲਵ ਕਰਦੇ ਹੋਏ ਇਦਾਂ ਦੇ ਇਵੈਂਟਸ ਕਰਦੇ ਤੇ ਅੱਗੇ ਵੀ ਅਸੀਂ ਟਰਾਈ ਕਰਾਂਗੇ ਕਿ ਇਦਾਂ ਦੇ ਹੋਰ ਪ੍ਰੋਗਰਾਮਸ ਚੱਲਦੇ ਰਹਿਣ ਤਾਂ ਕਿ ਲੋਕਾਂ ਨੂੰ ਪੋਜ਼ਿਟਿਵ ਵੇ ਦੇ ਨਾਲ ਅਸੀਂ ਇੰਗੇਜ ਕਰਕੇ ਰੱਖੀਏ, ਤਾਂ ਕਿ ਇੱਕ ਸਮਾਜ ਦੇ ਵਿੱਚ ਪੋਜ਼ਿਟਿਵ ਚੀਜ਼ ਹੀ ਚੱਲਦੀ ਰਹੇ, ਕ੍ਰਾਈਮ ਨੂੰ ਪ੍ਰੀਵੈਂਟ ਕਰਨ ਦਾ ਇੱਕ ਮੇਨ ਇੱਕ ਜ਼ਰੀਆ ਹੁੰਦਾ ਇੱਦਾਂ ਦੀ ਇਵੈਂਟਸ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਅੱਜ ਇਸ ਖੇਡ?
ਮੈਸੇਜ ਜੀ ਆਹੀ ਹੈਗਾ ਕਿ ਅ, ਬੱਚਿਆਂ ਦਾ ਧਿਆਨ, ਸਪੈਸ਼ਲੀ ਪੇਰੈਂਟਸ ਜੋ ਹੈ, ਉਹ ਬੱਚਿਆਂ ਨੂੰ ਸਪੋਰਟਸ ਦੇ ਪੋਜ਼ਿਟਿਵ ਚੀਜ਼ ਵੱਲ ਥੋੜ੍ਹਾ ਜਿਹਾ ਮੋਟੀਵੇਟ ਕਰਕੇ ਭੇਜਣ। ਸਪੋਰਟਸ ਔਰ ਐਜੂਕੇਸ਼ਨ ਹੀ ਇੱਦਾਂ ਦੀ ਚੀਜ਼ ਹੈ ਜੋ ਪੰਜਾਬ ਦਾ ਜਾਂ ਕਿਸੇ ਵੀ ਸੁਸਾਇਟੀ ਦਾ ਫਿਊਚਰ ਨੂੰ ਡਿਸਾਈਡ ਕਰ ਸਕਦੀ, ਪੋਜ਼ਿਟਿਵ ਵੇ ਦੇ ਨਾਲ ਉਸ ਚੀਜ਼ ਨੂੰ ਡਿਸਾਈਡ ਕਰ ਸਕਦੀ ਹੈ। ਤੇ ਅ, ਬੱਚਿਆਂ ਦੇ ਲਈ ਵੀ ਆਹੀ ਮੈਸੇਜ ਹੈ ਕਿ ਸਪੋਰਟਸ ਨੂੰ ਅਪਣਾਉਣ ਤੇ ਸਪੋਰਟਸ ਨੂੰ ਆਪਣਾ ਪਾਰਟ ਆਫ ਲਾਈਫ ਹੀ ਬਣਾ ਲੈਣ ਜੀ।